ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇ ਬਰਾੜ। ਸਭ ਤੋਂ ਪਹਿਲਾਂ ਗੱਲ ਅੱਜ ਦੇ ਘਟਨਾਕ੍ਰਮ ਦੀ। ਕਿਸਾਨਾਂ ਦੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮੀਟਿੰਗ ਹੋਈ ਔਰ ਇਹ ਮੀਟਿੰਗ ਸਫਲ ਰਹੀ। ਮੀਟਿੰਗ ਤੋਂ ਬਾਅਦ ਕਿਸਾਨਾਂ ਨੇ 15 ਦਿਨਾਂ ਲਈ ਰੇਲ ਅੰਦੋਲਨ ਪੂਰੀ ਤਰ੍ਹਾਂ ਖਤਮ ਕਰਨ ਦਾ ਐਲਾਨ ਕੀਤਾ, ਯਾਨੀ ਕਿਸੇ ਤਰ੍ਹਾਂ ਦੀ ਗੱਡੀ ਤੇ ਕੋਈ ਪਾਬੰਦੀ ਨਹੀਂ ਹੋਏਗੀ, ਨਾ ਉਹ ਕਿਸੇ ਦਾ ਰਸਤਾ ਰੋਕਣਗੇ। ਉੱਥੇ ਹੀ ਕੈਪਟਨ ਨੇ ਕਿਸਾਨਾਂ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ।
ਪੰਜਾਬ 'ਚ 2 ਮਹੀਨੇ ਤੋਂ ਸੁੰਨੇ ਪਏ ਟਰੈਕ ਇੱਕ ਵਾਰ ਫਿਰ ਗੁਲਜ਼ਾਰ ਹੋਣਗੇ, ਕਿਉਂਕਿ ਕਿਸਾਨਾਂ ਨੇ ਆਖਰਕਾਰ ਆਪਣੇ ਵੱਲੋਂ ਟ੍ਰੇਨਾਂ ਨੂੰ ਹਰੀ ਝੰਡੀ ਦੇ ਦਿੱਤੀ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਤੋਂ ਪਹਿਲਾਂ ਹੀ News18 ਨੇ ਇਹ ਖਬਰ ਲੋਕਾਂ ਤੱਕ ਪਹੁੰਚਾ ਦਿੱਤੀ ਸੀ ਕਿ ਕਿਸਾਨ ਸਰਕਾਰ ਦੇ ਭਰੋਸੇ ਦੇ ਬਾਅਦ ਮੰਨ ਗਏ ਨੇ ਤੇ ਟ੍ਰੇਨਾਂ ਚਲਾਉਣ ਦੇ ਲਈ ਰਾਜੀ ਹੋ ਗਏ ਨੇ, ਤੇ ਆਖਰਕਾਰ ਉਹੀ ਹੋਇਆ। ਮੁਲਾਕਾਤ ਦੇ ਬਾਅਦ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਰੇਲਵੇ ਦੀ ਸ਼ਰਤ ਦੇ ਮੁਤਾਬਿਕ ਹੀ ਪੂਰਾ ਰੇਲਵੇ ਪਰਿਸਰ ਖਾਲੀ ਕਰ ਦੇਣਗੇ ਤੇ ਇਸ ਦੀ ਸ਼ੁਰੂਆਤ ਐਤਵਾਰ ਰਾਤ ਤੋਂ ਹੀ ਹੋ ਜਾਵੇਗੀ।
ਕੋਈ ਅਸੀਂ ਵੇਖੋ, ਗੱਲ ਸੁਣੋ, ਕੈਪਟਨ ਸਰਕਾਰ ਦੀ ਮੰਨਣ ਵਾਲੀ ਗੱਲ ਨਹੀਂ। ਸਾਡਾ ਤਕਰੀਬਨ 18 ਤਰੀਕ ਦੇ ਵਿੱਚ ਵੀ ਫੈਸਲਾ ਹੋ ਚੁੱਕਿਆ ਸੀਗਾ। ਉਹਦੇ ਵਿੱਚ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਆਪਾਂ ਨੂੰ ਛੱਡ ਦੇਣੀਆਂ ਚਾਹੀਦੀਆਂ ਨੇ, ਨਹੀਂ ਤਾਂ 2-4 ਦਿਨ ਦੇ ਅੰਦਰ ਆਪਾਂ ਨੂੰ ਮੀਟਿੰਗ ਦੁਬਾਰੇ ਕਰ ਲਾਂਗੇ। ਤਾਂ ਅਚਾਨਕ ਇਹਨਾਂ ਨੇ ਬੁਲਾ ਲਈ। ਸਾਡਾ ਪਹਿਲਾਂ ਫੈਸਲਾ ਹੋਇਆ ਸੀ ਇਹ ਕਿ ਅਸੀਂ 2-4 ਦਿਨ ਦੇ ਵਿੱਚ ਬੁਲਾ ਕੇ ਛੱਡਾਂ, ਕਿਉਂਕਿ ਪੰਜਾਬ ਦੇ ਹਾਲਾਤ ਬੜੇ ਖਰਾਬ ਹੋ ਗਏ ਹਨ। ਅੱਜ ਯੂਰੀਆ ਨਹੀਂ ਮਿਲ ਰਿਹਾ, ਕੋਲਾ ਜਿਹੜਾ ਉਹ ਕੋਲਾ ਖਤਮ ਹੋ ਰਿਹਾ ਹੈ। ਹੋਰ ਵੀ ਬਹੁਤ ਵੱਡੀਆਂ ਸਮੱਸਿਆਵਾਂ ਸਨ ਜਿਨ੍ਹਾਂ ਨੂੰ ਮੁੱਖ ਰੱਖ ਕੇ ਸਾਨੂੰ ਇਹ ਫੈਸਲਾ ਅੱਜ ਕਰਨਾ ਪਿਆ। ਉਹ ਅਸੀਂ ਕੀਤਾ, ਨਾ ਕਿਸੇ ਦੇ ਕੇਂਦਰ ਦੇ ਦਬਾਅ ਥੱਲੇ, ਨਾ ਪੰਜਾਬ ਸਰਕਾਰ ਦੇ ਦਬਾਅ ਥੱਲੇ।
ਕਿਸਾਨਾਂ ਦੇ ਐਲਾਨ ਦੇ ਬਾਅਦ ਹੁਣ ਨਾ ਸਿਰਫ ਮਾਲ ਗੱਡੀਆਂ ਬਲਕਿ ਯਾਤਰੀ ਗੱਡੀਆਂ ਦੇ ਚੱਲਣ ਦਾ ਰਸਤਾ ਵੀ ਸਾਫ਼ ਹੋ ਚੁੱਕਿਆ ਹੈ। ਹਾਲਾਂਕਿ ਇਸ ਐਲਾਨ ਦੇ ਨਾਲ ਕਿਸਾਨਾਂ ਨੇ ਕੇਂਦਰ ਨੂੰ ਇੱਕ ਹੋਰ ਅਲਟੀਮੇਟਮ ਵੀ ਦਿੱਤਾ ਹੈ, ਜਿਸ ਦੇ ਮੁਤਾਬਿਕ ਕੇਂਦਰ ਨੂੰ ਖੇਤੀ ਕਾਨੂੰਨਾਂ ਤੇ 10 ਦਸੰਬਰ ਤੱਕ ਫੈਸਲਾ ਕਰਨਾ ਹੋਵੇਗਾ ਤੇ ਜੇਕਰ ਅਜਿਹਾ ਨਾ ਹੋਇਆ ਤਾਂ ਕਿਸਾਨ ਫਿਰ ਤੋਂ ਟਰੈਕ ਦਾ ਰੁਖ ਕਰਨਗੇ।
ਅਸੀਂ ਵਿਚਾਰ ਕੇ ਪਹਿਲਾਂ ਅੱਜ ਇਹ ਫੈਸਲਾ ਲੈ ਚੁੱਕੇ ਸੀ। ਸਿਰਫ ਇਹ ਫੈਸਲਾ ਅਸੀਂ 10 ਦਸੰਬਰ ਤੱਕ ਕੀਤਾ। ਅਗਰ 10 ਦਸੰਬਰ ਤੱਕ ਕੇਂਦਰ ਸਰਕਾਰ ਸਾਡੀ ਸੁਣਵਾਈ ਨਹੀਂ ਕਰਦਾ, ਅਸੀਂ ਮੁੜ ਰੇਲਵੇ ਟਰੈਕ ਜਾਮ ਕਰਾਂਗੇ ਸਾਰੇ ਦਾ ਸਾਰਾ,
ਉਸੇ ਤਰ੍ਹਾਂ ਜਾਮ ਹੋਣਗੇ।
ਸਾਰੀਆਂ ਜਾਮ ਕਰਾਂਗੇ। 10 ਦਸੰਬਰ ਤੱਕ ਦਾ ਅਲਟੀਮੇਟਮ ਹੈ ਕਿ 10 ਦਸੰਬਰ ਤੱਕ ਸਾਡੀ ਗੱਲ ਹੈ।
ਖੇਤੀ ਕਾਨੂੰਨਾਂ ਦੇ ਖਿਲਾਫ ਰੇਲਵੇ ਟਰੈਕ ਤੇ ਕਿਸਾਨਾਂ ਦੇ ਨਾਨ ਸਟਾਪ ਅੰਦੋਲਨ ਦੀ ਵਜ੍ਹਾ ਨਾਲ ਰੇਲਵੇ ਨੂੰ 2000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਹੋ ਚੁੱਕਿਆ ਹੈ, ਜਦਕਿ ਸੂਬਾ ਸਰਕਾਰ ਵੀ ਭਾਰੀ ਘਾਟਾ ਝੱਲ ਰਹੀ ਹੈ। ਆਲਮ ਇਹ ਹੈ ਕਿ ਸੂਬੇ ਦੇ ਜ਼ਿਆਦਾਤਰ ਥਰਮਲ ਪਲਾਂਟ ਕੋਲੇ ਦੀ ਕਮੀ ਦੇ ਨਾਲ ਬੰਦ ਹੋ ਚੁੱਕੇ ਨੇ ਤੇ ਪੰਜਾਬ ਇੱਕ ਵੱਡੇ ਸੰਕਟ ਦੇ ਸਾਹਮਣੇ ਖੜਾ ਹੈ। ਇਸ ਲਈ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਦੇ ਬਾਅਦ ਕਿਸਾਨਾਂ ਨੇ ਇਸ ਐਲਾਨ ਦੇ ਨਾਲ ਸਿਰਫ ਰੇਲਵੇ ਨੂੰ ਨਹੀਂ ਬਲਕਿ ਪੰਜਾਬ ਸਰਕਾਰ ਨੂੰ ਵੀ ਵੱਡੀ ਰਾਹਤ ਦਿੱਤੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ ਦੇ ਨਾਲ ਅਰਸ਼ਦੀਪ ਅਰਸ਼ੀ, News18 Punjab.
ਤੇ ਉਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੱਖਰਾ ਫੈਸਲਾ ਲਿਆ ਹੈ। ਉਹਨਾਂ ਯਾਤਰੀ ਗੱਡੀਆਂ ਨੂੰ ਰਾਹ ਨਾ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਅਸੀਂ ਫਿਲਹਾਲ ਆਪਣੇ ਪਹਿਲੇ ਫੈਸਲੇ ਤੇ ਖੜੇ ਹਾਂ। ਕੇਂਦਰ ਦੇ ਨਾਲ ਨਾਲ ਪੰਜਾਬ ਸਰਕਾਰ ਤੇ ਵੀ ਉਹਨਾਂ ਸਵਾਲ ਚੁੱਕੇ ਨੇ ਔਰ ਕਿਹਾ ਹੈ ਕਿ ਕੈਪਟਨ ਕੇਂਦਰ ਦੀ ਬੋਲੀ ਬੋਲ ਰਹੇ ਨੇ। ਸਰਵਨ ਸਿੰਘ ਪੰਧੇਰ ਦਾ ਇਹ ਬਿਆਨ ਹੈ, ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ। ਉਹਨਾਂ ਕਿਹਾ ਹੈ ਕਿ ਸਾਡੀ ਮੀਟਿੰਗ ਅਗਲੇ ਦਿਨਾਂ ਦੇ ਵਿੱਚ ਹੋਏਗੀ ਔਰ ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਲੈਣਾ ਹੈ ਉਹ ਅਸੀਂ ਦੇਖਾਂਗੇ, ਪਰ ਫਿਲਹਾਲ ਸਾਡਾ ਜਿਹੜਾ ਫੈਸਲਾ ਹੈ ਉਹ ਸਿਰਫ ਮਾਲ ਗੱਡੀਆਂ ਨੂੰ ਰਾਹ ਦੇਣ ਤੱਕ ਹੈ, ਯਾਤਰੀ ਗੱਡੀਆਂ ਨੂੰ ਅਸੀਂ ਰਾਹ ਨਹੀਂ ਦੇਵਾਂਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਫੈਸਲਾ ਵਾ ਪਹਿਲੋਂ ਕੀਤਾ ਸੀਗਾ 21 ਅਕਤੂਬਰ ਤੋਂ ਹੀ, ਉਦੋਂ 22 ਅਕਤੂਬਰ ਤੋਂ ਬਸਤੀ ਟੈਂਕ ਵਾਲਾ ਰੇਲ ਟਰੈਕ ਵਿਹਲਾ ਕਰ ਦਿੱਤਾ ਸੀਗਾ, ਮਾਲ ਗੱਡੀਆਂ ਬਾਅਦ ਚ ਸਟੇਸ਼ਨ ਤੇ ਖੁੱਲੀ ਗਰਾਊਂਡਾਂ ਤੇ ਬੈਠੇ ਆ। ਸੋ ਮਾਲ ਗੱਡੀਆਂ ਵਾਸਤੇ ਰੇਲ ਟਰੈਕ ਖੁੱਲ੍ਹੇ ਹੀ ਨੇ ਤੇ ਉਹਦੇ ਨਾਲ ਖੁੱਲੀਆਂ ਗਰਾਊਂਡਾਂ 'ਚ ਜਿਹੜਾ ਵਾ ਉਹ ਚੱਲ ਰਿਹਾ ਵਾ ਧਰਨਾ ਮੁਜ਼ਾਹਰਾ, ਤੇ ਮਾਲ ਗੱਡੀਆਂ ਚੱਲਣ ਦਾ ਫੈਸਲਾ ਹੀ ਸਾਡਾ ਬਰਕਰਾਰ ਆ। ਸੋ ਇਹ ਤੋਂ ਗਾਹਾਂ 30 ਜਥੇਬੰਦੀਆਂ ਨੇ ਜਿਹੜਾ ਫੈਸਲਾ ਕੀਤਾ ਵਾ ਉਹ ਆਪਣਾ ਫੈਸਲਾ ਕਰਨ ਨੂੰ ਆਜ਼ਾਦ ਨੇ, ਉਹ ਫੈਸਲਾ ਕਰ ਸਕਦੀਆਂ ਨੇ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਵਾ ਵੀ ਅਸੀਂ ਅਜੇ ਤੱਕ ਕੇਵਲ ਮਾਲ ਗੱਡੀਆਂ ਹੀ ਚੱਲਣ ਦਿੱਤੀਆਂ ਜਾਣੀਆਂ ਤੇ ਉਹ 'ਤੇ ਅਸੀਂ ਕਾਇਮ ਆ। ਗਾਂਹ ਕੋ ਨਵੀਂ ਮੀਟਿੰਗ ਹੋਊਗੀ, ਉਹਦੇ ਵਿੱਚ ਜਿਹੜਾ ਵਾ ਉਹ ਵਿਚਾਰਿਆ ਜਾਊਗਾ, ਕਿਉਂਕਿ ਹਜੇ ਦਿੱਲੀ ਦੀਆਂ ਤਿਆਰੀਆਂ ਵਾ, ਉਹਦੇ 'ਚ ਅਸੀਂ ਰੁੱਝੇ ਹੋਏ ਆ।
ਤੇ ਕਿਸਾਨਾਂ ਨਾਲ ਮੀਟਿੰਗ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਬਿਆਨ ਦਿੱਤਾ। ਉਹਨਾਂ ਕਿਹਾ ਕਿ ਮੀਟਿੰਗ ਸਫਲ ਰਹੀ ਹੈ, ਕਿਸਾਨਾਂ ਨੇ ਰੇਲ ਅੰਦੋਲਨ ਖਤਮ ਕਰਨ ਦਾ ਫੈਸਲਾ ਲਿਆ ਹੈ। 15 ਦਿਨਾਂ ਲਈ ਕਿਸਾਨਾਂ ਵੱਲੋਂ ਰੇਲ ਅੰਦੋਲਨ ਖਤਮ ਕਰ ਦਿੱਤਾ ਗਿਆ ਤੇ ਮੈਂ ਇਸ ਫੈਸਲੇ ਦਾ ਸਵਾਗਤ ਕਰਦਾ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਸਾਡੀ ਆਰਥਿਕਤਾ ਲਈ ਹਾਲਾਤ ਸੁਖਾਵੇਂ ਹੋਣਗੇ। ਕੇਂਦਰ ਨੂੰ ਰੇਲਾਂ ਵੀ ਤੁਰੰਤ ਪ੍ਰਭਾਵ ਨਾਲ ਸ਼ੁਰੂ ਕਰਨ ਦੀ ਅਪੀਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਅੱਜ ਕੀਤੀ ਗਈ।
ਸਰਕਾਰ ਵੀ ਬੜੀ ਚਿੰਤਤ ਸੀ ਔਰ ਪੰਜਾਬ ਦੇ ਜੋ ਲੀਡਰ ਸਾਹਿਬਾਨ ਕਿਸਾਨ ਯੂਨੀਅਨ ਦੇ ਆਏ ਸੀ, ਉਹ ਵੀ ਚਿੰਤਤ ਸੀ। ਪੰਜਾਬ ਦਾ ਕਿਸਾਨ ਇਸ ਵੇਲੇ ਜੋ ਆਪਦੀ ਫਸਲ ਕਣਕ ਵਾਸਤੇ, ਰੇਹ ਵਾਸਤੇ ਬਹੁਤ ਆਪਣੇ ਆਪ ਦੇ ਵਿੱਚ ਮਾਯੂਸ ਤੇ ਆਪਣੇ ਆਪ ਨੂੰ ਡਿੱਗਿਆ ਡਿੱਗਿਆ ਕਰਦਾ ਸੀ। ਇਸ ਕਰਕੇ ਉਹਦੀ ਮੁੱਖ ਮੰਗ ਨੂੰ ਵੇਖਦੇ ਹੋਏ ਕਿਸਾਨਾਂ ਨੇ ਵੀ ਬੜਾ ਫਰਾਖਦਿਲੀ ਨਾਲ ਫੈਸਲਾ ਕੀਤਾ ਵੀ ਜੋ ਅਸੀਂ ਟਰੈਕ ਤੋਂ ਉੱਠ ਕੇ ਟ੍ਰੇਨਾਂ ਚਾਲੂ ਕੀਤੀਆਂ ਜਾਣਗੀਆਂ, ਤੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਜਿਹੜੀਆਂ ਤੁਹਾਡੀਆਂ ਮੰਗਾਂ ਉਹ 30 ਨਵੰਬਰ ਤੱਕ ਉਹ ਪੂਰੀਆਂ ਕੀਤੀਆਂ ਜਾਣ।
ਅੱਜ ਪਹਿਲਾਂ ਤਾਂ ਜਿਹੜਾ ਅੱਜ ਏਡਾ ਵੱਡਾ ਫੈਸਲਾ ਲਿੱਤਾ ਗਿਆ ਹੈਗਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਅਪੀਲ ਕੀਤੀ ਸੀ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਨੇ ਅੱਜ ਮੁਸਾਫਰ ਗੱਡੀਆਂ ਨੂੰ ਵੀ ਚੱਲਣ ਲਈ ਹਰੀ ਝੰਡੀ ਦੇ ਦਿੱਤੀ ਹੈ। ਅੱਜ ਦੇ ਦਿਨ 'ਚ ਇਹੀ ਆਸ ਹੈ ਕਿ ਕੇਂਦਰ ਸਰਕਾਰ ਜਿਹੜਾ ਅੱਜ ਦਾ ਇਹ ਫੈਸਲਾ ਇਸ ਤੇ ਬੜੀ ਜਲਦੀ ਆਪਦੇ ਕੋਈ ਪੋਜ਼ਿਟਿਵ, ਕੋਈ ਅੱਛੇ ਕਦਮ ਚੱਕ ਕੇ ਗੱਡੀਆਂ ਦੀ ਜਿਹੜੀ ਹੈਗੀ ਹੈ ਤੋਰਨ ਦਾ ਦੌਰ ਉਹ ਸ਼ੁਰੂ ਕਰੂਗੀ।
ਤੇ ਉਧਰ ਬੀਜੇਪੀ ਨੇ ਵੀ ਕਿਸਾਨਾਂ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਪੰਜਾਬ ਬੀਜੇਪੀ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਕੇਂਦਰ ਸਰਕਾਰ ਜਲਦ ਕਿਸਾਨਾਂ ਦੇ ਨਾਲ ਹੁਣ ਮੁਲਾਕਾਤ ਕਰੇਗੀ। ਅਗਲੇ ਦਿਨਾਂ ਦੇ ਵਿੱਚ ਇਹ ਮੀਟਿੰਗ ਇੱਕ ਵਾਰ ਫਿਰ ਹੋ ਸਕਦੀ ਹੈ। ਖੇਤੀ ਕਾਨੂੰਨਾਂ ਬਾਰੇ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ ਹੈ। 26 ਤਰੀਕ ਨੂੰ ਹੁਣ ਦਿੱਲੀ ਵੱਲ ਕੂਚ ਕਰਨ ਦੇ ਲਈ ਕਿਸਾਨ ਤਿਆਰ ਨੇ, ਪਰ ਅੱਜ ਜੋ ਫੈਸਲਾ ਲਿਆ ਕਿਸਾਨਾਂ ਨੇ, ਉਸ ਦਾ ਬੀਜੇਪੀ ਨੇ ਸਵਾਗਤ ਕੀਤਾ ਹੈ।
ਖੁਸ਼ੀ ਹੈ ਕਿ ਕਿਸਾਨ ਭਰਾਵਾਂ ਨੇ ਇਸ ਗੱਲ ਸਮਝੀ ਹੈ, ਕਿਸਾਨ ਜਥੇਬੰਦੀਆਂ ਨੇ ਇਸ ਗੱਲ ਨੂੰ ਅੰਡਰਸਟੈਂਡ ਕੀਤਾ ਹੈ ਕਿ ਰੇਲਾਂ ਨਹੀਂ ਚਲਾ ਕਰਕੇ ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਸੀਗਾ। ਪੰਜਾਬ ਦੀ ਆਰਥਿਕਤਾ ਨੂੰ ਢਾਹ ਲੱਗ ਰਹੀ ਸੀ, ਸਾਡਾ ਵਪਾਰ, ਸਾਡੀ ਇੰਡਸਟਰੀ, ਕਿਸਾਨ ਭਰਾਵਾਂ ਨੂੰ ਬੜੀ ਦਿੱਕਤ ਆ ਰਹੀ ਸੀ। ਯੂਰੀਆ ਦੀ ਸ਼ਾਰਟੇਜ ਹੋਣੀ ਸ਼ੁਰੂ ਹੋ ਗਈ ਸੀਗੀ। ਬਹੁਤ ਸਾਰੇ ਹਜ਼ਾਰਾਂ ਲੋਕ ਆਪਣੇ ਪਰਿਵਾਰਾਂ ਤੋਂ ਜਿਹੜੇ ਦੂਰ ਬੈਠੇ ਆ, ਉਹ ਆਪਣੇ ਪੰਜਾਬ ਵਾਪਸ ਨਹੀਂ ਆ ਪਾ ਰਹੇ ਸੀਗੇ। ਸੋ ਮੈਂ ਇਸ ਫੈਸਲੇ ਦਾ ਸਵਾਗਤ ਕਰਦਾ, ਬੜਾ ਸ਼ਲਾਘਾਯੋਗ ਕਦਮ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਜਦੋਂ ਰੇਲ ਸ਼ੁਰੂ ਹੋਏਗੀ ਪੰਜਾਬ ਦੇ ਅੰਦਰ ਤੇ ਆਰਥਿਕਤਾ ਨੂੰ ਵੀ ਥੋੜੀ ਰਾਹਤ ਮਿਲੇਗੀ ਪੰਜਾਬ ਨੂੰ ਔਰ ਗੱਲਬਾਤ ਵੀ ਹੋਰ ਅੱਗੇ ਚੰਗੇ ਸੁਖਾਵੇਂ ਮਾਹੌਲ 'ਚ ਹੋਏਗੀ।
ਤੇ ਕਿਸਾਨਾਂ ਵੱਲੋਂ ਟ੍ਰੇਨਾਂ ਲਈ ਰਾਹ ਖੋਲ੍ਹੇ ਜਾਣ ਦੇ ਫੈਸਲੇ ਦਾ ਪੰਜਾਬ ਦੇ ਉਦਯੋਗਪਤੀਆਂ ਅਤੇ ਦੁਕਾਨਦਾਰਾਂ ਵੱਲੋਂ ਵੀ ਸਵਾਗਤ ਕੀਤਾ ਗਿਆ। ਕੀ ਕਹਿ ਰਹੇ ਨੇ ਉਦਯੋਗਪਤੀ ਜਾਂ ਦੁਕਾਨਦਾਰ, ਤੁਹਾਨੂੰ ਸੁਣਾਉਂਦੇ ਹਾਂ।
ਕਾਰੋਬਾਰ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ ਜੀ, ਬਾਕੀ ਪੂਰੇ ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈ। ਇਹਨਾਂ ਨੂੰ ਬਹੁਤ ਦੇਰ ਪਹਿਲਾਂ ਹੀ ਸੁਲਝਾ ਲੈਣਾ ਚਾਹੀਦਾ ਸੀ ਮਸਲਾ। ਹੁਣ ਗੇਮ ਹੋ ਗਈ ਬਹੁਤ ਜ਼ਿਆਦਾ ਖਰਾਬ ਤੇ ਇਹਨੂੰ ਜਲਦੀ ਜਲਦੀ ਸੁਲਝਾ ਲੈਣ ਤਾਂ ਵਧੀਆ ਰਹੇਗਾ, ਨਹੀਂ ਤਾਂ ਬੇੜਾ ਗਰਕ ਤਾਂ ਹੋਇਆ ਹੀ ਪਿਆ ਪੰਜਾਬ ਦਾ ਪੂਰਾ।
ਰੋਜੀ ਰੋਟੀ ਦਾ ਵੀ ਸੰਕਟ ਆ ਗਿਆ ਸੀ, ਕਿਰਾਇਆ ਤੇ ਕਿੱਥੋਂ ਦੇ ਹੋਣਾ ਸੀਗਾ, ਦੁਕਾਨਾਂ ਛੱਡ ਕੇ ਚਲੇ ਗਏ ਨੇ ਪ੍ਰਭੂ। ਮਾਰਕੀਟਾਂ ਦੇ ਵਿੱਚ ਦੇਖੋ ਸੁੰਨਸਾਨ ਛਾਈ ਪਈ ਹੈ, ਗਾਹਕ ਨਹੀਂ ਆਂਦਾ, ਪੈਸਾ ਹੀ ਹੈ ਨਹੀਂ ਗਾਹਕ ਦੇ ਕੋਲ। ਜੇ ਗੱਡੀਆਂ, ਬੱਸਾਂ, ਟ੍ਰੇਨਾਂ ਚੱਲਣਗੀਆਂ। ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬਾਕੀ ਸਾਰੇ ਲੀਡਰਾਂ ਦਾ ਵੀ, ਕੈਪਟਨ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕਿ ਇਹ ਪ੍ਰਯਾਸ ਕਰ ਰਹੇ ਨੇ ਕਿ ਗੱਡੀਆਂ ਬੱਸਾਂ ਚਲਾਈਆਂ ਜਾਣ।
ਬਹੁਤ ਜ਼ਿਆਦਾ ਫਰਕ ਪਏਗਾ ਸਾਨੂੰ। ਇਸ ਲਈ ਪੰਜਾਬ ਨੂੰ ਇੰਡਸਟਰੀ ਨੂੰ ਲੇਬਰ ਦੀ ਜ਼ਰੂਰਤ ਹੈ। ਤਕਰੀਬਨ ਸਾਡੀ 8 ਲੱਖ ਮਾਈਗ੍ਰੈਂਟ ਲੇਬਰ ਜਿਹੜੀ ਕਿ ਕੋਵਿਡ 'ਚ ਬਾਹਰ ਚਲੀ ਗਈ ਸੀ, ਉਹ ਹਜੇ ਤੱਕ ਪੂਰੀ ਆਈ ਨਹੀਂ ਹੈ। ਇਸ ਕਾਰਨ ਇੰਡਸਟਰੀ ਸਾਡੀ ਚੱਲ ਨਹੀਂ ਰਹੀ। ਇਸੇ ਕਾਰਨ ਜਿਹੜਾ ਹੈ ਕਿਸਾਨਾਂ ਦਾ ਵੀ ਆਪਣਾ ਵੀ ਨੁਕਸਾਨ ਹੈ, ਕਿਉਂਕਿ ਹੁਣ ਰਬੀ ਦੀ ਫਸਲ ਬੀਜੀ ਜਾਏਗੀ, ਕਣਕ ਤਾਂ ਹੀ ਹੋਏਗੀ ਅਗਰ ਇਨ ਟਾਈਮ ਉਹ ਬੀਜੀ ਜਾਏਗੀ। ਇਸ ਕਾਰਨ ਬਹੁਤ ਅੱਛੀ ਗੱਲ ਹੈ, ਪੰਜਾਬ ਸਰਕਾਰ ਦਾ ਪ੍ਰਯਾਸ ਹੈ। ਅਸੀਂ ਤਾਂ ਟ੍ਰੇਡ ਵਾਲੇ ਤਾਂ ਹਮੇਸ਼ਾ ਹੀ ਤਿਆਰ ਹੈ ਕਿਸਾਨਾਂ ਨਾਲ ਗੱਲ ਕਰਨ ਵਾਸਤੇ, ਪਹਿਲਾਂ ਵੀ ਤਿਆਰ ਸੀਗੇ। ਸਾਡੇ ਨਾਲ ਸਮਝੌਤਾ ਵੀ ਹੋਇਆ ਸੀ ਕਿਸਾਨਾਂ ਦਾ, ਲੇਕਿਨ 2 ਦਿਨ ਬਾਅਦ ਉਹ ਮੁਨਕਰ ਹੋ ਗਏ ਔਰ ਸਮਝੌਤਾ ਖਤਮ ਹੋ ਗਿਆ। ਨੁਕਸਾਨ ਜਿਹੜਾ ਹੈ ਪੰਜਾਬ ਦੀ ਇਕੋਨੋਮੀ।
ਤੇ ਸਭ ਦੇ ਵਿੱਚ ਕਿਸਾਨਾਂ ਦਾ ਦਿੱਲੀ ਵੱਲ ਕੂਚ ਕਰਨ ਦਾ ਫੈਸਲਾ ਬਰਕਰਾਰ ਹੈ। 26 ਤੇ 27 ਤਰੀਕ ਨੂੰ ਕਿਸਾਨਾਂ ਦਾ ਕਹਿਣਾ ਹੈ ਕਿ ਪੂਰੀ ਤਿਆਰੀ ਨਾਲ ਦਿੱਲੀ ਕੂਚ ਕਰਾਂਗੇ ਔਰ 2 ਦਿਨ ਦਿੱਲੀ ਘੇਰਨ ਦਾ ਇਹ ਫਿਲਹਾਲ ਪ੍ਰੋਗਰਾਮ ਹੈ। ਪਰ ਜੇ ਸਰਕਾਰ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੰਦੀ, ਦਿੱਲੀ 'ਚ ਦਾਖਲ ਨਹੀਂ ਹੋਣ ਦਿੰਦੀ, ਤਾਂ ਫਿਰ ਉਹ ਜਿੱਥੇ ਰੋਕਿਆ ਜਾਏਗਾ ਉੱਥੇ ਹੀ ਧਰਨਾ, ਪੱਕਾ ਧਰਨਾ ਲਾ ਦੇਣਗੇ। ਕਿਸਾਨਾਂ ਨੇ ਸਪਸ਼ਟ ਕਿਹਾ ਕਿ ਜਦੋਂ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ, ਪਿੱਛੇ ਨਹੀਂ ਹਟਾਂਗੇ।
ਦੀ ਤਿਉਂ ਤਾਂ ਤੁਸੀਂ ਦੇਖੋਗੇ ਇਹ ਐਡਾ ਲੌਂਗ ਮਾਰਚ ਹੋਊਗਾ, ਇਤਿਹਾਸ ਦੇ ਵਿੱਚ ਤੁਸੀਂ ਕਦੇ ਨਹੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚੋਂ ਲੱਖਾਂ ਕਿਸਾਨ ਉੱਠ ਕੇ ਦਿੱਲੀ ਨੂੰ ਤੁਰ ਪਿਆ ਤੇ ਹਰਿਆਣੇ ਦੇ ਵਿੱਚੋਂ ਤੁਰ ਪਿਆ, ਅੱਗੇ ਤੋਂ ਹੋਰ ਤੋਂ ਤੁਰ ਪਿਆ। ਇਹ ਪਹਿਲੀ ਦਫਾ ਹੀ ਹੋਊਗਾ, ਇਤਿਹਾਸਕ ਲੌਂਗ ਮਾਰਚ ਹੋਊਗਾ ਤੇ ਹਿਲਾ ਕੇ ਰੱਖ ਦੂਗਾ ਕੇਂਦਰ ਸਰਕਾਰ। ਹਰ ਪਿੰਡ ਦੇ ਵਿੱਚੋਂ ਟਰੈਕਟਰ ਇੱਕ, ਉਹਦੇ ਮਗਰ ਦੋ ਟਰਾਲੀਆਂ, ਇੱਕ ਦੇ ਵਿੱਚ ਗੱਦੇ, ਤੰਬੂ, ਲੱਕੜ, ਬਾਲਣ, ਭਾਂਡਾ ਟਿੰਡਾ, ਇੱਕ ਦੇ ਵਿੱਚ ਅਸੀਂ ਸਾਡੇ ਜਿਹੜੇ ਮਰਦ ਹੈ, ਔਰਤਾਂ ਹੈ, ਕਿਸਾਨ ਹੈ, ਨੌਜਵਾਨ ਹੈ, ਉਹ ਬੈਠਣਗੇ। ਹਰ ਪਿੰਡ ਦੇ ਵਿੱਚੋਂ ਤਿੰਨ ਤਿੰਨ ਚਾਰ ਚਾਰ ਟਰੈਕਟਰ ਭਰ ਕੇ ਜਾਣਗੇ। ਬਹੁਤ ਵੱਡੇ ਕਾਫਲੇ ਹੋਣਗੇ, ਉੱਥੋਂ ਗਿਣਤੀ ਨਹੀਂ ਹੋਣੀ। ਤੁਸੀਂ ਤਾਂ ਹਵੇਲੀਆਂ ਤੇ ਚੜ੍ਹ ਚੜ੍ਹ ਕੇ ਮੂਵੀਆਂ ਬਣਾਓਗੇ, ਬੜਾ ਵੱਡਾ ਕਾਫਲਾ ਹੋਊਗਾ। ਇੱਕ ਸੜਕ ਤੋਂ ਨਹੀਂ, ਸਾਰੀਆਂ ਸੜਕਾਂ ਜਿੰਨੀਆਂ ਦਿੱਲੀ ਨੂੰ ਜਾਂਦੀਆਂ, ਹਰਿਆਣੇ ਦੇ ਵਿੱਚ ਦੀ, ਰਾਜਸਥਾਨ ਦੇ ਵਿੱਚ ਦੀ, ਕੋਈ ਵੀ ਬਾਰਡਰ ਇਹੋ ਜਿਹਾ ਨਹੀਂ ਹੋਊਗਾ ਕਿ ਜਿਹੜਾ ਖਾਲੀ ਪਿਆ। ਜਿਹੜਾ ਪੰਜਾਬ ਸਰਕਾਰ ਨੇ ਮਤਾ ਪਾਇਆ ਕਿ ਜਿਹੜੇ ਤਿੰਨੇ ਕਾਨੂੰਨਾਂ ਨੂੰ ਰੱਦ ਕਰਦਾ ਸੀ, ਮਤਾ ਲੈ ਕੇ ਆਏ ਆ ਕਿ ਜਿਹੜੇ ਖੁੱਲੀ ਮੰਡੀ ਆ ਇੱਥੇ ਉਹਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ। ਆ ਪਿਛਲੇ ਦਿਨਾਂ ਦੇ ਵਿੱਚ ਅਬੋਹਰ ਦੀ ਮੰਡੀ ਦੇ ਵਿੱਚ ਕਿੰਨੂਆਂ ਦੀ ਖਰੀਦ ਕੀਤੀ ਆ ਵਪਾਰੀਆਂ ਨੇ, 2 ਕਰੋੜ 80 ਲੱਖ ਰੁਪਏ ਦਾ ਜਿਹੜਾ ਮੰਡੀਕਰਨ ਬੋਰਡ ਦਾ ਟੈਕਸ ਸੀ ਉਹਨਾਂ ਤੋਂ ਨਹੀਂ ਲਿਆ। ਅਸੀਂ ਬੜਾ ਠੋਕ ਵਜਾ ਕੇ ਗੱਲ ਕਹੀ ਆ ਮੁੱਖ ਮੰਤਰੀ ਨੂੰ ਕਿ ਇੱਕ ਪਾਸੇ ਤਾਂ ਤੁਸੀਂ ਮਤਾ ਪਾਇਆ ਕਿ ਇਹ ਕਾਨੂੰਨ ਅਸੀਂ ਰੱਦ ਕਰਾਂਗੇ, ਦੂਜੇ ਪਾਸੇ ਮਤਲਬ ਇਹਨੂੰ ਖੁੱਲੀ ਮੰਡੀ ਨੂੰ ਤੁਸੀਂ ਲਾਗੂ ਕਰ ਰਹੇ ਹੋ। ਉਹਨਾਂ ਨੇ ਗੰਭੀਰਤਾ ਨਾਲ ਸੁਣਿਆ, ਅੱਗੇ ਕੀ ਕਰਦੇ ਆ ਇਹ ਆਉਣ ਵਾਲਾ ਸਮਾਂ ਦੱਸੂ, ਪਰ ਸਾਨੂੰ ਲੱਗਦਾ ਹੈ ਕਿ ਜੇ ਇਸ ਢੰਗ ਨਾਲ ਖਰੀਦਾਂ ਸ਼ੁਰੂ ਹੋਣ ਲੱਗੀਆਂ ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਕਾਨੂੰਨ ਹੈ ਉਹ ਰੱਦ ਨਹੀਂ ਹੋਣਗੇ।
ਤੇ ਮੁੱਖ ਮੰਤਰੀ ਨੇ ਅੱਜ ਮੁੱਖ ਮੰਤਰੀ ਨਾਲ ਮੀਟਿੰਗ 'ਚ ਅੱਜ ਕਿਸਾਨਾਂ ਨੇ ਕਈ ਮੰਗਾਂ ਰੱਖੀਆਂ ਨੇ। ਕਿਸਾਨਾਂ ਨੇ ਗੰਨੇ ਦੇ ਬਕਾਏ ਦੀ ਮੰਗ ਚੱਕੀ ਹੈ। ਪਰਾਲੀ ਸਾੜਨ ਕਰਕੇ ਜਿਹੜੇ ਕਿਸਾਨਾਂ ਤੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਪਰਚਿਆਂ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ ਔਰ CM ਨੇ ਕਿਸਾਨਾਂ ਨੂੰ ਇਹ ਮੰਗਾਂ ਮੰਨਣ ਦਾ ਭਰੋਸਾ ਦਿਵਾਇਆ ਹੈ। ਉਹਨਾਂ ਕਿਹਾ ਹੈ ਕਿ 30 ਨਵੰਬਰ ਤੋਂ ਪਹਿਲਾਂ ਪਹਿਲਾਂ ਇਹਨਾਂ ਮੰਗਾਂ ਤੇ ਵਿਚਾਰ ਲਾਜ਼ਮੀ ਕੀਤਾ ਜਾਏਗਾ ਔਰ ਮਾਮਲਿਆਂ ਦੇ ਹੱਲ ਲਈ ਕਮੇਟੀ ਬਣਾਉਣ ਦੀ ਵੀ ਗੱਲ ਮੁੱਖ ਮੰਤਰੀ ਵੱਲੋਂ ਕਹੀ ਗਈ ਹੈ।
ਗੰਨੇ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ। ਗੰਨੇ ਦੇ ਵਿੱਚ ਅੱਜ ਕਾਫੀ ਦੇਰ ਤੋਂ ਨਾ ਤਾਂ ਵਾਧਾ ਹੋਇਆ, ਉਹ ਅਸੀਂ ਰੱਖੀਏ ਵੀ ਹਰਿਆਣੇ ਦੇ ਵਿੱਚ 350 ਰੁਪਏ ਦਾ ਰੇਟ ਆ ਤੇ ਪੰਜਾਬ ਦੇ ਵਿੱਚ 310 ਰੁਪਏ। ਇਸ ਕਰਕੇ ਪੰਜਾਬ ਦੇ ਵਿੱਚ ਵੀ ਤੁਸੀਂ ਰੇਟ ਆ ਜਿਹੜਾ ਇਹਨੂੰ ਵਧਾਓ ਤੇ ਹਰਿਆਣੇ ਤੋਂ ਉੱਪਰ ਕਰੋ, ਕਿਉਂਕਿ ਪਹਿਲਾਂ ਜਿਹੜਾ ਰੇਟ ਹੁੰਦੇ ਸੀ ਉਹ ਪੰਜਾਬ ਦੇ ਵੱਧ ਹੁੰਦੇ ਸੀ ਤੇ ਹਰਿਆਣੇ ਦੇ ਘੱਟ ਹੁੰਦੇ ਸੀ। ਹੁਣ ਪੰਜਾਬ ਜਿਹੜਾ ਇਹਦਾ ਰੇਟ ਘੱਟ ਗੰਨੇ ਦਾ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸਾਡੇ ਵੱਲੋਂ ਤੇ ਉਹ ਮੰਗ ਪੱਤਰ ਤੇ ਹੁਣ ਉਹ ਗੌਰ ਕਰਨਗੇ। ਉਹਨਾਂ ਕਿਹਾ ਹੋਇਆ ਸੀ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਸਾਰਿਆਂ ਤੇ ਗੌਰ ਕਰਕੇ ਅਗਲੀ ਗੱਲ।
ਤੇ ਡੇਰਾ ਪ੍ਰੇਮੀ ਦੇ ਪਿਛਲੇ ਦਿਨੀ ਹੋਏ ਕਤਲ ਦਾ ਮੁੱਦਾ ਗਰਮਾਇਆ ਹੋਇਆ ਹੈ। ਰਾਮਪੁਰਾ ਫੂਲ ਦੇ ਵਿੱਚ ਡੇਰਾ ਪ੍ਰੇਮੀ ਜਾਮ ਲਾ ਕੇ ਬੈਠੇ ਹੋਏ ਨੇ। ਸਲਾਬਤਪੁਰਾ ਡੇਰੇ ਦੇ ਸਵੇਰ ਤੋਂ ਧਰਨਾ ਚੱਲ ਰਿਹਾ ਹੈ। ਇਨਸਾਫ ਨਾ ਮਿਲਣ ਤੱਕ ਉਹਨਾਂ ਵੱਲੋਂ ਅੰਤਿਮ ਸੰਸਕਾਰ ਨਾ ਕਰਨ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ। ਔਰ ਕੱਲ ਦੱਸ ਦਈਏ ਕਿ ਕੱਲ ਡੇਰਾ ਪ੍ਰੇਮੀ ਮਨੋਹਰ ਲਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਦੋ ਨੌਜਵਾਨ ਦਾਖਲ ਹੋਏ ਸੀ ਮਨੋਹਰ ਲਾਲ ਦੀ ਦੁਕਾਨ 'ਚ ਔਰ ਤਾਬੜਤੋੜ ਗੋਲੀਆਂ ਚਲਾ ਕੇ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਮੌਕੇ ਤੋਂ ਫਰਾਰ ਹੋ ਗਏ। ਮਨੋਹਰ ਲਾਲ ਦੀ ਮੌਤ ਹੋ ਗਈ ਸੀ। ਅੱਜ ਉਸ ਦੀ ਡੈੱਡ ਬਾਡੀ ਨੂੰ ਰੱਖ ਕੇ ਧਰਨਾ ਦਿੱਤਾ ਜਾ ਰਿਹਾ ਡੇਰਾ ਪ੍ਰੇਮੀਆਂ ਵੱਲੋਂ ਔਰ ਇਨਸਾਫ ਨਾ ਮਿਲਣ ਤੱਕ ਅੰਤਿਮ ਸੰਸਕਾਰ ਨਾ ਕਰਨ ਦੀ ਗੱਲ ਕਹੀ ਗਈ ਹੈ।
ਕਤਲ ਨੂੰ ਲੈ ਕੇ ਜੀ ਫੈਸਲਾ ਇਹੀ ਲਿਆ ਗਿਆ ਹੈ। ਸਾਡਾ ਅੱਜ ਸੱਤਵਾਂ ਕਤਲ ਹੈ। ਹਰ ਵਾਰ ਸਾਨੂੰ ਭਰੋਸਾ ਦਿੱਤਾ ਜਾਂਦਾ ਹੈ, ਅਸੀਂ ਹਰ ਵਾਰ ਪ੍ਰਸ਼ਾਸਨ ਦਾ ਸਾਥ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਇੱਕੋ ਹੀ ਹੈ ਜੀ, ਜਾਇਜ਼ ਮੰਗ ਰੱਖੀ ਗਈ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਲੋਕਾਂ ਨੇ ਇਹ ਕਤਲ ਕੀਤਾ ਹੈ, ਉਹਨਾਂ ਲੋਕਾਂ ਨੂੰ ਸਜ਼ਾ ਮਿਲੇ, ਉਹ ਲੋਕ ਅਰੈਸਟ ਹੋਣ, ਇਨਸਾਫ ਮਿਲੇ। ਔਰ ਇਕੱਲਾ ਇਹੀ ਨਹੀਂ ਹੈ, ਉਹਨਾਂ ਦੇ ਮਗਰ ਕੌਣ ਲੋਕ ਨੇ, ਕੌਣ ਕਰਵਾ ਰਿਹਾ ਹੈ, ਇਹ ਦੇਖੋ ਕੋਈ ਛੋਟੀ ਗੱਲ ਨਹੀਂ ਹੈ। ਅੱਜ ਸੱਤਵਾਂ ਕਤਲ ਹੋ ਰਿਹਾ ਹੈ, ਕੋਈ ਵੱਡੀ ਸਾਜ਼ਿਸ਼ ਦੇ ਵੱਲ ਨੂੰ ਇਸ਼ਾਰਾ ਹੈ। ਉਹ ਸਾਜ਼ਿਸ਼ ਰਚਤਾ ਕੌਣ ਨੇ, ਪ੍ਰਸ਼ਾਸਨ ਸਾਨੂੰ ਉਹ।
ਦੋ ਲੜਕੇ ਅਣਪਛਾਤੇ ਆ ਕੇ ਉਹਨਾਂ ਨੇ ਫਾਇਰ ਕੀਤਾ ਕੱਲ ਮਨੋਹਰ ਲਾਲ ਜੀ ਤੇ, ਤੇ ਜਿਹੜੀ ਇੱਕ ਗੋਲੀ ਛਾਤੀ 'ਚ ਲੱਗੀ ਹੈ ਤੇ ਇੱਕ ਸਿਰ 'ਚ ਸੀ, ਜਿਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਰਾਤ। ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸੀਸੀਟੀਵੀ ਕੈਮਰਾਜ਼ ਨੂੰ ਅਲੱਗ ਟੀਮ ਛਾਣ ਰਹੀ ਹੈ। ਇਨਵੈਸਟੀਗੇਸ਼ਨ ਦਾ ਪਾਰਟ ਮੈਂ ਦੇਖ ਰਿਹਾ ਸਾਰਾ ਤੇ ਅਸੀਂ ਜਲਦੀ ਫੜ ਲਾਂਗੇ।
ਸਰ, ਡੇਰੇ ਦੇ ਨਾਲ ਜੋੜਿਆ ਜਾ ਰਿਹਾ ਇਹ ਮਾਮਲਾ ਕਿ ਇਹ ਠੀਕ ਹੈ।
ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਜਿਹੜਾ ਇੱਕ ਅੱਜ ਗੈਂਗਸਟਰ ਨੇ ਪਾਈ ਹੈ ਸੋਸ਼ਲ ਮੀਡੀਆ ਤੇ, ਉਹਨੂੰ ਪੁਲਿਸ ਉਸ ਐਂਗਲ ਤੇ ਵੀ ਜਾ ਰਹੀ ਹੈ ਜਾਂ ਨਹੀਂ?
ਸੁੱਖਾ ਗਿੱਲ ਗਰੁੱਪ ਨੇ ਜਿਹੜੀ
ਅਸੀਂ ਕਈ ਐਂਗਲ ਤੇ ਕੰਮ ਕਰ ਰਹੇ ਹਾਂ।
ਅੱਛਾ, ਕਈ ਐਂਗਲ।
ਕਿਵੇਂ?
ਸੁੱਖਾ ਗਿੱਲ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ।
ਸੁੱਖਾ ਲੰਮੇ ਨੇ ਪਾਈ ਹੈ, we have seen it.
ਤੇ ਹੁਣ ਤੁਹਾਨੂੰ ਪੂਰਾ ਮਾਮਲਾ ਵੀ ਸਮਝਾਉਂਦੇ ਹਾਂ ਕਿ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ।
ਸੂਬੇ ਦੀ ਕਾਨੂੰਨ ਵਿਵਸਥਾ ਚਰਮਰਾ ਗਈ ਹੈ। ਲਗਾਤਾਰ ਹੋ ਰਹੇ ਕਤਲ ਨਾਲ ਜਿੱਥੇ ਲੋਕ ਡਰੇ ਹੋਏ ਨੇ, ਉੱਥੇ ਹੀ ਇਹ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਵੱਡਾ ਸਵਾਲ ਹੈ। ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਨਾ ਕਾਨੂੰਨ ਦੇ ਲੰਮੇ ਹੱਥਾਂ ਦਾ ਡਰ ਹੈ ਤੇ ਨਾ ਹੀ ਖਾਕੀ ਦਾ ਖੌਫ। ਮਾਮਲਾ ਭਗਤਾ ਭਾਈਕਾ ਦਾ ਹੈ, ਜਿੱਥੇ ਸ਼ਰੇਆਮ ਗੁੰਡਾਗਰਦੀ ਦਾ ਨਾਚ ਖੇਡਿਆ ਗਿਆ ਤੇ ਬੇਅਦਬੀ ਕੇਸ ਦੇ ਮੁਲਜ਼ਮ ਦੇ ਪਿਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਖੌਫਨਾਕ ਇਹ ਪੂਰੀ ਵਾਰਦਾਤ ਸੀਸੀਟੀਵੀ 'ਚ ਕੈਦ ਹੋ ਗਈ ਹੈ, ਜਿਸ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋ ਹਮਲਾਵਰ ਦੁਕਾਨ 'ਚ ਦਾਖਲ ਹੁੰਦੇ ਨੇ, ਦੁਕਾਨਦਾਰ ਨੂੰ ਮੋਬਾਈਲ ਦਿੰਦੇ ਨੇ ਤੇ ਇੱਕ ਹਮਲਾਵਰ ਬੈਗ 'ਚ ਦੋ ਪਿਸਤੌਲਾਂ ਕੱਢਦਾ ਹੈ ਤੇ ਫਿਰ ਤਾਬੜਤੋੜ ਫਾਇਰਿੰਗ ਕਰਦਾ ਹੈ। ਦੋਵੇਂ ਹਮਲਾਵਰ ਕੁਝ ਹੀ ਸਕਿੰਟਾਂ 'ਚ ਕਈ ਫਾਇਰ ਕਰਦੇ ਨੇ, ਜਿਨ੍ਹਾਂ 'ਚ ਦੋ ਗੋਲੀਆਂ ਦੁਕਾਨਦਾਰ ਨੂੰ ਲੱਗਦੀਆਂ ਨੇ, ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ।
ਅੱਜ ਇੱਥੇ ਵੈਸਟਰਨ ਯੂਨੀਅਨ ਸ਼ਾਪ 'ਤੇ ਅਰਾਊਂਡ 4:30 4:45 ਦੇ ਵਿੱਚ ਦਰਮਿਆਨ ਦੋ ਅਣਪਛਾਤੇ ਵਿਅਕਤੀਆਂ ਨੇ ਆ ਕੇ ਸ਼੍ਰੀ ਮਨੋਹਰ ਲਾਲ ਅਰੋੜਾ, ਜੋ ਵੈਸਟਰਨ ਯੂਨੀਅਨ ਦੇ ਕੰਮ ਕਰਦੇ ਹੈਗੇ, ਮਨੀ ਟ੍ਰਾਂਜੈਕਸ਼ਨ ਦਾ ਹੈਗਾ ਉਹਨਾਂ ਦਾ ਕੰਮ, ਉਹਨਾਂ ਨੂੰ ਆ ਕੇ ਗੋਲੀਆਂ ਮਾਰੀਆਂ ਹੈਗੀਆਂ। ਤੇ ਇਨਫੋਰਮੇਸ਼ਨ ਮਿਲਣ 'ਤੇ ਅਸੀਂ ਸਾਰੇ ਇੱਥੇ ਮੌਕੇ 'ਤੇ ਆਏ ਹਾਂ। ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਉਧਰ ਇਸ ਹਮਲੇ ਦੀ ਜ਼ਿੰਮੇਵਾਰੀ ਸੁੱਖਾ ਲੰਬਾ ਗੈਂਗ ਨੇ ਲਈ ਹੈ। ਗੈਂਗਸਟਰਾਂ ਨੇ ਕਤਲ ਦਾ ਕਬੂਲਨਾਮਾ ਕੀਤਾ ਹੈ ਤੇ ਸੋਸ਼ਲ ਮੀਡੀਆ ਤੇ ਇੱਕ ਆਡੀਓ ਵੀ ਵਾਇਰਲ ਕੀਤੀ ਹੈ, ਜਿਸ 'ਚ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਗਈ। ਆਓ ਸੁਣਾਉਂਦੇ ਹਾਂ ਤੁਹਾਨੂੰ ਆਡੀਓ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਅੱਜ ਜੋ ਭਗਤ ਚ ਕਤਲ ਹੋਇਆ, ਉਹ ਮੇਰੇ ਵੀਰ ਹਰਜਿੰਦਰ ਅਤੇ ਆਮਨੇ ਨੇ ਕਰਿਆ ਹੈ। ਕਤਲ ਦਾ ਕਾਰਨ ਇਹੀ ਹੈ ਕਿ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੀ ਸੀ। ਇਹਨਾਂ ਨੇ 12 ਅਕਤੂਬਰ 2015 ਨੂੰ ਬਰਗਾੜੀ ਦੀਆਂ ਗਲੀਆਂ 'ਚ ਸਾਡੇ ਪਿਓ ਦੇ ਅੰਗ ਸੁੱਟੇ ਸਨ। ਭਗਤ ਜੀ ਵੀ ਇਹਨਾਂ ਨੇ ਬੇਅਦਬੀ ਕਰੀ ਤੇ ਬੇਅਦਬੀ ਕਰਨ ਤੋਂ ਬਾਅਦ ਉਸ ਦੀ ਜ਼ਿੰਮੇਵਾਰੀ ਵੀ ਲਈ ਸੀ। ਅਗਲੀ ਵਾਰ ਜੇ ਕਿਸੇ ਨੇ ਸਾਡੇ ਪਿਓ ਦੀ ਬੇਅਦਬੀ ਕਰਨ ਬਾਰੇ ਸੋਚਿਆ ਵੀ ਤਾਂ ਅਸੀਂ ਅੰਸ਼ ਮੁਕਾ ਦਿਆਂਗੇ ਉਸ ਦਾ।
ਤਾਂ ਸੁਣਿਆ ਤੁਸੀਂ ਗੈਂਗਸਟਰਾਂ ਦਾ ਕਬੂਲਨਾਮਾ। ਗੈਂਗਸਟਰਾਂ ਨੇ ਅੱਗੇ ਵੀ ਕਤਲ ਕਰਨ ਦੀ ਧਮਕੀ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਜ਼ਿਕਰੇ ਖਾਸ ਹੈ ਕਿ ਮ੍ਰਿਤਕ ਦਾ ਪੁੱਤਰ ਜਤਿੰਦਰ ਬੀਰ ਸਿੰਘ 2015 'ਚ ਹੋਏ ਬੇਅਦਬੀ ਮਾਮਲੇ 'ਚ ਮੁੱਖ ਮੁਲਜ਼ਮ ਹੈ, ਜੋ ਜੁਲਾਈ 2019 'ਚ ਜ਼ਮਾਨਤ ਤੇ ਬਾਹਰ ਆਇਆ ਸੀ। ਜਤਿੰਦਰ ਤੇ ਤਿੰਨ ਵੱਖ-ਵੱਖ ਮਾਮਲੇ 'ਚ 4 ਕੇਸ ਦਰਜ ਨੇ। ਰਾਮਪੁਰਾ ਫੁੱਲ ਤੋਂ ਮਿਰਚ ਸਿੰਗਲਾ, News18।
ਤੇ ਹੁਣ ਗੱਲ ਕਰਦੇ ਹਾਂ ਮੰਡੀ ਗੋਬਿੰਦਗੜ੍ਹ ਦੇ ਕਸਬਾ ਨਸਰਾਲੀ ਦੀ, ਜਿੱਥੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ। ਕਿਰਨਜੀਤ ਨਾਮ ਦੇ ਇੱਕ ਨੌਜਵਾਨ ਨੇ ਆਪਣੀ ਮਾਂ ਦੀਆਂ ਅੱਖਾਂ ਸਾਹਮਣੇ ਨਹਿਰ 'ਚ ਛਾਲ ਮਾਰ ਦਿੱਤੀ। ਮਾਂ ਕੁਝ ਸਮਝ ਪਾਉਂਦੀ, ਦੇਖਦਿਆਂ ਹੀ ਦੇਖਦਿਆਂ ਉਸ ਦਾ ਭਤੀਜਾ ਵੀ ਨਹਿਰ 'ਚ ਕੁੱਦ ਗਿਆ। ਪੂਰੀ ਰਿਪੋਰਟ ਦਿਖਾਉਂਦੇ ਹਾਂ।
ਚੰਗਾ ਡੈਡੀ ਜੀ, ਬਾਤ ਤੈਨੂੰ ਮਿਲਣਾ ਹੀ ਸੀਗਾ ਵੀ ਚੰਗਾ, ਕੋਈ ਗੱਲ ਨਹੀਂ ਡੈਡੀ ਜੀ, ਬਾਏ, ਐਂ ਕਹਿ ਕੇ ਜੀ ਚਲਿਆ ਗਿਆ। ਮੈਂ ਕੰਮ ਤੇ ਚਲਿਆ ਗਿਆ ਜੀ। ਬਾਕੀ ਉਹ ਤੋਂ ਬਾਅਦ 1 ਵਜੇ ਫੋਨ ਆਇਆ ਮੈਨੂੰ ਤਾਂ ਜੀ ਆਹ ਗੱਲ।
ਇਹ ਸਿਸਕੀਆਂ ਤੇ ਦਰਦ ਉਸ ਪਿਓ ਦੀ ਆਵਾਜ਼ ਦੇ ਵਿੱਚੋਂ ਨਿਕਲ ਰਿਹਾ ਜਿਸ ਦੇ ਘਰ ਸੱਥਰ ਵਿਛੇ ਨੇ।
ਹੋਰ ਕੋਈ ਘਰ ਨਹੀਂ ਗੱਲ। ਇਹ ਜੀ ਆ ਜੰਡਾਲੀ ਹੋਇਆ ਜੀ, ਜੰਡਾਲੀ ਆ ਕੇ ਨਹਿਰ 'ਚ ਮਾਰੀ ਜੀ ਛਾਲ।
ਜਹਾਨ ਤੋਂ ਨਾ ਸਿਰਫ ਪੁੱਤ ਗਿਆ, ਸਗੋਂ ਜਵਾਨ ਭਤੀਜਾ ਵੀ ਸਾਰੀ ਉਮਰ ਦਾ ਦਰਦ ਦੇ ਗਿਆ। ਸਵੇਰੇ ਕੰਮ ਉੱਤੇ ਜਾਣ ਤੋਂ ਪਹਿਲਾਂ ਪਿਓ ਪੁੱਤ ਮਿਲੇ, ਪਰ ਇਹ ਪਿਓ ਨਹੀਂ ਜਾਣਦਾ ਸੀ ਕਿ ਕੰਮ ਉੱਤੇ ਜਾਣ ਤੋਂ ਬਾਅਦ ਉਸ ਦੀ ਦੁਨੀਆ ਹੀ ਉੱਜੜ ਜਾਵੇਗੀ।
ਇਹ ਜੀ ਆ ਜੰਡਾਲੀ।
ਨਾ ਸਿਰਫ ਇਹ ਪਿਤਾ, ਸਗੋਂ ਮਾਂ ਦੀਆਂ ਅੱਖਾਂ ਸਾਹਮਣੇ ਵੀ ਉਹ ਤਸਵੀਰਾਂ ਵਾਰ-ਵਾਰ ਹਰ ਪਲ ਘੁੰਮਦੀਆਂ ਰਹਿਣਗੀਆਂ, ਜਦੋਂ ਜਵਾਨ ਪੁੱਤ ਨੇ ਉਸ ਦੀਆਂ ਅੱਖਾਂ ਸਾਹਮਣੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਕਲੇਜਾ ਫਾੜ ਦੇਣ ਵਾਲੀ ਇਹ ਘਟਨਾ ਵਾਪਰੀ ਹੈ ਮੰਡੀ ਗੋਬਿੰਦਗੜ੍ਹ ਦੇ ਪਿੰਡ ਨਸਰਾਲੀ 'ਚ।
ਗੱਲ ਤਾਂ ਘਰ 'ਚ ਤਾਂ ਕੋਈ ਵੀ ਨਹੀਂ ਹੋਈ ਜੀ।
ਹਾਂਜੀ।
ਸਵੇਰੇ ਉੱਠਿਆ ਜੀ 6 ਵਜੇ, ਫੋਨ ਆਇਆ ਸਵੇਰੇ 6 ਵਜੇ।
ਹਾਂਜੀ। ਹਾਂਜੀ।
ਮੈਨੂੰ ਕਹਿੰਦਾ ਡੈਡੀ ਜੀ ਵੀ ਫੋਨ, ਮੈਂ ਕਿਹਾ ਵੀ ਫੋਨ ਵੱਜਦਾ ਪੁੱਤ। ਕਹਿੰਦਾ ਡੈਡੀ ਜੀ ਮੈਂ ਫੋਨ ਸੁਣ ਕੇ ਆਇਆ।
ਜੀ।
ਫੋਨ ਚੱਕ ਕੇ ਜੀ ਕੋਠੇ ਤੇ ਚਲਿਆ ਗਿਆ। ਕੋਠੇ ਤੋਂ ਉੱਤਰ ਕੇ ਆਇਆ, ਮੈਂ ਕਿਹਾ ਕੀ ਗੱਲ ਪੁੱਤ, ਕਿਹਦਾ ਫੋਨ ਸੀ? ਕਹਿੰਦਾ ਘਬਰਾਇਆ ਜਿਹਾ ਹੋਇਆ ਸੀ। ਕਹਿੰਦਾ ਡੈਡੀ ਜੀ ਕੋਈ ਫੋਨ ਨਹੀਂ ਸੀ, ਤੁਸੀਂ ਜਾਣਾ ਜਾਓ ਕੰਮ ਤੇ, ਨਹੀਂ ਮੈਨੂੰ 1 ਮਿੰਟ ਲਈ ਮਿਲ ਕੇ ਜਾਇਓ।
ਜੀ।
ਬਸ ਜੀ ਫਿਰ ਨਹਾ ਕੇ ਜਦ ਨਿਕਲਿਆ ਆਇਆ, ਮੈਨੂੰ ਕਹਿੰਦਾ ਡੈਡੀ ਜੀ ਵੀ ਹਲਕਾ ਜਿਹਾ ਤੂੰ ਹੋ ਗਿਆ। ਮੈਂ ਕੋਈ ਗੱਲ ਨਹੀਂ ਪੁੱਤ। ਕਹਿੰਦਾ ਚੰਗਾ ਡੈਡੀ ਜੀ, ਬਾਤ ਤੈਨੂੰ ਮਿਲਣਾ ਹੀ ਸੀਗਾ।
ਹਾਂਜੀ।
ਵੀ ਚੰਗਾ ਕੋਈ ਗੱਲ ਨਹੀਂ ਡੈਡੀ ਜੀ, ਬਾਏ, ਐਂ ਕਹਿ ਕੇ ਜੀ ਚਲਿਆ ਗਿਆ। ਮੈਂ ਕੰਮ ਤੇ ਚਲਿਆ ਗਿਆ।
ਹਾਂਜੀ।
ਬਾਕੀ ਉਹ ਤੋਂ ਬਾਅਦ 1 ਵਜੇ ਫੋਨ ਆਇਆ ਮੈਨੂੰ ਤਾਂ ਜੀ ਆਹ ਗੱਲ।
ਨਾ ਸਿਰਫ ਕਿਰਨਜੀਤ ਇਸ ਦੁਨੀਆ ਤੋਂ ਤੁਰ ਗਿਆ, ਸਗੋਂ ਆਪਣੇ ਚਚੇਰੇ ਭਰਾ ਨੂੰ ਵੀ ਨਾਲ ਲੈ ਗਿਆ, ਜਿਸ ਨੇ ਕਿਰਨਜੀਤ ਨੂੰ ਬਚਾਉਣ ਦੇ ਲਈ ਨਹਿਰ ਦੇ ਵਿੱਚ ਛਾਲ ਮਾਰੀ। ਜਾਣਕਾਰੀ ਮੁਤਾਬਿਕ ਕਿਰਨਜੀਤ ਕਿਸੇ ਗੱਲੋਂ ਪਰੇਸ਼ਾਨ ਸੀ, ਨਾ ਪਿਤਾ ਨੂੰ ਦੱਸ ਸਕਿਆ ਤੇ ਨਾ ਹੀ ਮਾਂ ਦੇ ਨਾਲ ਦਿਲ ਹੌਲਾ ਕਰ ਸਕਿਆ।
ਇਹ ਜੀ ਆ ਜੰਡਾਲੀ,
ਬਸ ਤੁਰ ਪਿਆ ਜ਼ਿੰਦਗੀ ਨੂੰ ਖਤਮ ਕਰਨ ਦੇ ਲਈ। ਕਿਰਨਜੀਤ ਨੇ ਨਹਿਰ ਦੇ ਵਿੱਚ ਛਾਲ ਮਾਰਨ ਤੋਂ ਪਹਿਲਾਂ ਆਪਣੇ ਘਰ ਫੋਨ ਕੀਤਾ, ਮਾਂ ਨੂੰ ਆਖਰੀ ਵਾਰ ਮਿਲਣ ਦੀ ਇੱਛਾ ਜਤਾਈ, ਪਰ ਜਿਵੇਂ ਹੀ ਮਾਂ ਤੇ ਚਚੇਰਾ ਭਰਾ ਨਹਿਰ ਦੇ ਨੇੜੇ ਪਹੁੰਚੇ ਤਾਂ ਕਿਰਨਜੀਤ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਚਚੇਰੇ ਭਰਾ ਪਵਿੱਤਰ ਨੇ ਵੀ ਬਿਨਾਂ ਕੁਝ ਸੋਚਿਆ ਸਮਝਿਆ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਦੋਵੇਂ ਕੁਝ ਦੂਰੀ ਤੱਕ ਤਾਂ ਵਿਖਾਈ ਦਿੱਤੇ, ਪਰ ਉਸ ਤੋਂ ਬਾਅਦ ਪਾਣੀ ਦੇ ਵਹਾਅ 'ਚ ਅਜਿਹੇ ਅਲੋਪ ਹੋਏ ਕਿ ਅਜੇ ਤੱਕ ਦੋਵਾਂ ਦਾ ਕੋਈ ਵੀ ਸੁਰਾਗ ਨਹੀਂ ਮਿਲ ਸਕਿਆ।
ਇਹ ਜੀ ਆ ਜੰਡਾਲੀ ਹੋਇਆ ਜੀ, ਜੰਡਾਲੀ ਆ ਕੇ ਨਹਿਰ 'ਚ ਮਾਰੀ ਜੀ ਛਾਲ।
ਪਹਿਲਾਂ ਕਿਹਨੇ ਮਾਰੀ ਜੀ ਇਹ ਬੇਟਾ?
ਪਹਿਲਾਂ ਜੀ ਕਿਰਨਜੀਤ ਸਿੰਘ ਨੇ ਮਾਰੀ ਆ ਜੀ।
ਹਾਂਜੀ।
ਭਤੀਜਾ ਸਾਡਾ ਜੀ ਉਹਨੂੰ ਬਚਾਉਣ ਲੱਗਿਆ, ਉਹਦੀ ਮੰਮੀ ਵੀ ਆਈ ਆ ਜੀ ਘਰੋਂ ਦੇਖਣ ਵੀ ਪੁੱਤ ਕੀ ਗੱਲ ਹੋ ਗਈ।
ਹਾਂਜੀ।
ਆਪਣੀ ਮੰਮੀ ਨੂੰ ਦੇਖ ਕੇ ਬਾਹਰ ਕਰਕੇ ਜੀ ਛਾਲ ਮਾਰ।
ਅੱਛਾ ਜੀ।
ਭਤੀਜਾ ਜੀ ਉਹਨੂੰ ਬਚਾ ਰਿਹਾ ਸੀਗਾ ਜੀ, ਰੱਸੀ ਫੜਾ ਰਿਹਾ ਤਾਂ ਭਤੀਜਾ ਵੀ ਨਾਲੇ ਗਿਰ ਗਿਆ ਜੀ।
ਅੱਛਾ ਜੀ।
ਹਾਂ ਜੀ, ਮੁੜ ਕੇ ਜੀ ਬੜੀ ਦੂਰ ਤੱਕ ਗੱਭੇ ਗਏ ਨੇ ਜੀ, ਗੱਭੇ ਡੁੱਬ ਗਏ ਜੀ ਕਿਲੋਮੀਟਰ ਤੇ ਜਾ ਕੇ।
ਉਹਨੇ ਦੱਸਿਆ ਵੀ ਮੈਂ ਨਹਿਰ ਤੇ ਖੜਾ ਜੀ?
ਹਾਂ ਜੀ, ਉਹਨੇ ਦੱਸਿਆ ਜੀ, ਮੇਰੀ ਮਿਸਿਸ ਨੂੰ ਦੱਸਿਆ ਜੀ, ਆਪਣੀ ਮੰਮੀ ਨੂੰ।
ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਗੋਤਾਖੋਰਾਂ ਦੀ ਮਦਦ ਦੇ ਨਾਲ ਦੋਵੇਂ ਭਰਾਵਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ।
ਨਹਿਰ ਦੇ ਵਿੱਚ ਛਾਲ ਮਾਰਦੀ ਹੈ ਇਹਨਾਂ ਨੇ।
ਹਾਂਜੀ।
ਪਹਿਲਾ ਮੁੰਡਾ ਜਦੋਂ ਛਾਲ ਮਾਰੀ ਉਹ ਡੁੱਬ ਰਿਹਾ ਸੀ, ਤਾਂ ਦੂਜੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਬਟ ਪਾਣੀ ਦਾ ਬਹੁਤ ਤੇਜ਼ ਹੈ, ਉਹ ਵੀ ਜਿਹੜਾ ਬਾਹਰ ਨਹੀਂ ਆ ਸਕਿਆ।
ਜੀ। ਠੀਕ ਹੈ ਜੀ।
ਤੇ ਹੁਣ ਜੋ ਇਹ ਬਿਆਨ ਲਿਖਾਉਣਗੇ ਇਹਨਾਂ ਦੇ ਵਾਰਸ, ਅਕੋਰਡਿੰਗ ਟੂ ਲਾਅ ਅਸੀਂ ਕਾਰਵਾਈ ਕਰਾਂਗੇ।
ਗੋਤਾਖੋਰ ਲੱਭ ਰਹੇ ਨੇ ਜੀ?
ਗੋਤਾਖੋਰਾਂ ਨੂੰ ਜਿਹੜੇ ਹੈ ਪ੍ਰਾਈਵੇਟ, ਉਹਨਾਂ ਨੂੰ ਅਸੀਂ ਅਰੇਂਜ ਕਰਾ ਰਹੇ ਹਾਂ ਜੀ।
ਠੀਕ।
ਜੋ ਬੈਸਟ ਜੋ ਵੀ ਹੋਇਆ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸੀਂ।
ਮਾਂ ਦੀਆਂ ਅੱਖਾਂ ਸਾਹਮਣੇ ਪੁੱਤ ਤੇ ਜਵਾਨ ਭਤੀਜਾ ਜਹਾਨੋਂ ਤੁਰ ਗਏ। ਪਿਓ ਪਹਾੜ ਵਰਗਾ ਦਰਦ ਸੀਨੇ 'ਚ ਲੈ ਕੇ ਅੰਦਰੋਂ ਅੰਦਰ ਝੂਰ ਰਿਹਾ।
ਇਹ ਇੰਸੀਡੈਂਟ ਹੋਇਆ ਜੀ?
ਨਾ ਪੁੱਤ ਦੀ ਪਰੇਸ਼ਾਨੀ ਅਜੇ ਤੱਕ ਪਤਾ ਲੱਗੀ ਤੇ ਨਾ ਹੀ ਪੁੱਤ ਸਮੇਤ ਭਤੀਜੇ ਦੀ ਕੋਈ ਸੂਹ ਮਿਲ ਰਹੀ ਹੈ। ਮੰਡੀ ਗੋਬਿੰਦਗੜ੍ਹ ਤੋਂ ਗੁਰਦੀਪ ਸਿੰਘ, News18 Punjab.